NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੈ ਸ਼੍ਰੀ ਰਾਮ। ਗੁਰਪੁੰਨਿਆ ਦੇ ਪਰਬ ਤੇ ਬਹੁਤ ਸਾਰੇ ਸਾਡੇ ਸਾਥੀ ਤੁਲਸੀ ਦਾ ਪੌਦਾ ਰੋਪਣ ਕਰ ਰਹੇ ਨੇ ਤੇ ਬਹੁਤ ਹੀ ਇਹ ਮੁਬਾਰਕ ਵਾਲੀ ਗੱਲ ਹੈ ਔਰ ਸ਼ਲਾਘਾਯੋਗ ਹੈ ਕਿ ਅਸੀਂ ਆਪਣੀ ਸਨਾਤਨ ਸੰਸਕ੍ਰਿਤੀ ਨੂੰ ਅੱਗੇ ਵਧਾ ਰਹੇ ਹਾਂ ਔਰ ਮਾਂ ਤੁਲਸੀ ਦਾ ਜਿਹੜਾ ਪ੍ਰਚਾਰ ਵੀ ਹੋਣਾ ਚਾਹੀਦਾ ਤੇ ਇਸ ਦਾ ਜਿਹੜਾ ਪ੍ਰਸਾਰ ਵੀ ਹੋਣਾ ਚਾਹੀਦਾ। ਤੇ ਅਕਸਰ ਹਰ ਸਨਾਤਨੀ ਦੇ ਘਰ ਤੁਲਸੀ ਲੱਗੀ ਹੁੰਦੀ ਹੈ। ਵਿਹੜੇ 'ਚ ਤੁਸੀਂ ਜਾਓ, ਸੈਂਟਰ ਦੇ ਵਿੱਚ, ਫਿਲਮਾਂ 'ਚ ਵੀ ਦੇਖਦੇ ਹੋ ਤੁਸੀਂ, ਚੰਗੀਆਂ ਚੰਗੀਆਂ ਹਿੰਦੀ ਫਿਲਮਾਂ ਦੇ ਵਿੱਚ ਵਧੀਆ ਜਿਹੜੀਆਂ ਕਹਾਣੀਕਾਰ ਨੇ, ਉਹ ਇੱਕ ਵਿਹੜੇ ਦੇ ਵਿੱਚ ਤੁਹਾਨੂੰ ਬੜੀ ਤੁਲਸੀ ਲੱਗੀ ਹੋਈ ਦਿਖਾਉਂਦੇ ਨੇ। ਔਰ ਸਾਡੇ ਵੀ ਬਹੁਤ ਸਾਰੇ ਘਰਾਂ ਦੇ ਵਿੱਚ ਤੁਲਸੀ, ਤੁਹਾਡੇ ਜਦੋਂ ਮੇਨ ਗੇਟ ਤੁਸੀਂ ਐਂਟਰ ਕਰਦੇ ਹੋ ਤਾਂ ਪਹਿਲਾਂ ਮਾਂ ਤੁਲਸੀ ਦੇ ਦਰਸ਼ਨ ਹੁੰਦੇ ਆ। ਤਾਂ ਅੱਜ ਸਾਡੇ ਨਾਲ ਸਾਡੇ ਸਾਥੀ ਸਮਾਜ ਸੇਵੀ ਬਹਾਦਰ ਚੰਦ ਅਰੋੜਾ ਜੀ, ਇਹਨਾਂ ਨੇ ਤੁਲਸੀ ਦੇ ਪੌਦੇ ਕਾਫੀ ਵੰਡੇ ਵੀ ਹੈ ਜਿਨ੍ਹਾਂ ਨੂੰ ਜ਼ਰੂਰਤ ਸੀ, ਤੇ ਆਪ ਵੀ ਪੌਦਾ ਰੋਪਣ ਐਡੀਸ਼ਨਲ ਕਰ ਰਹੇ, ਹਾਲਾਂਕਿ ਇਹਨਾਂ ਦੇ ਘਰ 'ਚ ਤੁਲਸੀ ਪਹਿਲਾਂ ਹੀ ਲੱਗੀ ਹੋਈ ਹੈ। ਤੇ ਇਸ ਦੇ ਨਾਲ ਹੀ ਮੈਂ ਇਹ ਵੀ ਅਪੀਲ ਕਰਾਂਗਾ ਕਿ ਇਸੇ ਮਹੀਨੇ ਜੁਲਾਈ ਦੇ ਆਖਰੀ ਐਤਵਾਰ ਨੂੰ ਇੰਟਰਨੈਸ਼ਨਲ ਟਰੀ ਡੇ ਹੁੰਦਾ ਹੈ, ਤੇ ਉਸ ਦਿਨ ਜੋ ਵੀ ਅਸੀਂ ਪਹਿਲਾਂ ਜਾਂ ਸਾਡੇ ਬਜ਼ੁਰਗਾਂ ਨੇ ਪੌਦੇ ਲਾਏ ਆ, ਉਹਨਾਂ ਨੂੰ ਜਾ ਕੇ ਜਿੱਦਾਂ ਆਪਾਂ ਪਿਤਰਾਂ ਨੂੰ ਮਿਲਦੇ ਆ, ਇਦਾਂ ਹੀ ਬਜ਼ੁਰਗਾਂ ਦੇ ਹੱਥੀਂ ਲਾਏ ਹੋਏ, ਆਪਣੇ ਮਾਤਾ ਪਿਤਾ ਦੇ, ਆਪਣੇ ਬਾਬਾ ਦਾਦੇ ਦੇ ਲਾਏ ਹੋਏ ਪੌਦਿਆਂ ਨੂੰ ਮਿਲੀਏ, ਪਿਆਰ ਕਰੀਏ, ਉਹਨਾਂ ਦੀ ਦੇਖਭਾਲ ਕਰੀਏ, ਤੇ ਤਾਂ ਕਿ ਉਹਨਾਂ ਪੌਦਿਆਂ ਦੀ ਵੀ ਇੰਪੋਰਟੈਂਸ ਵੱਧਦੀ ਹੈ ਔਰ ਨਾਲ ਹੀ ਨਾਲ ਉਹਨਾਂ ਨੂੰ ਲਾਉਣ ਵਾਲਿਆਂ ਦੀ ਵੀ ਇੰਪੋਰਟੈਂਸ ਵੱਧਦੀ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਫਿਰ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਪੌਦਾ ਰੋਪਣ ਕਰੋ। ਕੋਈ ਵੀ ਪਰਬ ਹੋਵੇ ਘਰ ਦੇ ਵਿੱਚ, ਜੰਮਣ ਮਰਨ, ਹਰ ਮੌਕੇ ਤੇ ਤੁਸੀਂ ਪੌਦੇ ਲਾ ਕੇ ਇਸ ਸ੍ਰਿਸ਼ਟੀ ਨੂੰ ਬਚਾਓ। ਧੰਨਵਾਦ ਜੀ।
ਜੈ ਸ਼੍ਰੀ ਰਾਮ। ਅੱਜ ਗੁਰੂ ਪੁੰਨਿਆ ਦੇ ਦਿਨ ਤੇ ਮੈਂ ਸ਼ਹਿਰ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ।
ਔਰ ਇਹ ਵੀ ਬੇਨਤੀ ਕਰਦਾ ਕਿ ਕੋਈ ਵੀ ਫੰਕਸ਼ਨ ਆਂਦਾ, ਅੱਜ ਗੁਰੂ ਪੂਰਨਿਮਾ ਦੇ ਦਿਨ ਤੇ ਅਸੀਂ ਇੱਕ ਤੁਲਸੀ ਦੇ ਬੂਟੇ ਜਿਹੜੇ ਹੈ ਲਾ ਰਹੇ ਹਾਂ। ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਔਰ ਸਭ ਨੂੰ ਬੇਨਤੀ ਕਰਦਾ ਵੀ ਉਹ ਵੀ ਆਪਣੇ ਘਰ ਦੇ ਵਿੱਚ ਤੁਲਸੀ ਦਾ ਬੂਟਾ ਜ਼ਰੂਰ ਲਾਉਣ, ਤਾਂ ਕਿ ਇੱਕ ਪਵਿੱਤਰ ਰਹੇ ਔਰ ਉਹਦੇ ਨਾਲ ਹੀ ਜਿਹੜੇ ਸਾਡਾ ਮਨ ਹੈ ਜਿਹੜਾ ਘਰ ਦੇ ਵਿੱਚ ਸ਼ਾਂਤ ਰਹਿੰਦਾ, ਸਾਡਾ ਵਾਤਾਵਰਨ ਘਰ ਦਾ ਵੀ ਠੀਕ ਰਹਿੰਦਾ। ਇਸ ਕਰਕੇ ਮੈਂ ਫੇਰ ਬੇਨਤੀ ਕਰਦਾ ਵੀ ਕੋਈ ਵੀ ਜਨਮ ਹੋਵੇ, ਮੈਰਿਜ ਐਨਵਰਸਰੀ ਹੋਵੇ, ਕੋਈ ਚੀਜ਼ ਹੋਵੇ, ਇੱਕ ਬੂਟਾ ਤੁਲਸੀ ਦਾ ਜ਼ਰੂਰ ਆਪਣੇ ਘਰ 'ਚ ਲਾਓ। ਇੰਨਾ ਕਹਿੰਦਾ ਹੋਇਆ, ਜੈ ਸ਼੍ਰੀ ਰਾਮ, ਜੈ ਸ਼੍ਰੀ।
ਅੱਜ ਜਿਹੜਾ ਪ੍ਰੋਟੈਸਟ ਕਰੋ ਕਾਰਨ?
ਮੈਂ ਨਵਾਂਸ਼ਹਿਰ ਡਿਪੂ ਦਾ ਪਨਬਸ PRTC contract worker union 25/11 ਦਾ ਡਿਪੂ ਪ੍ਰਧਾਨ ਨਰਿੰਦਰ ਪੰਡੋਰੀ। ਤੇ ਜਿਹੜਾ ਅੱਜ ਸਾਡੇ ਵੱਲੋਂ ਸੀਟੂ, CITU ਦੇ ਸੱਦੇ ਤੇ, 32 ਟ੍ਰੇਡ ਯੂਨੀਅਨ ਦੇ ਸੱਦੇ ਤੇ ਜਿਹੜੀ ਕਿ ਅੱਜ ਸਟ੍ਰਾਈਕ ਸਾਡੇ ਪਨਬਸ ਵੱਲੋਂ ਵੀ ਜਿਹੜੀ ਕਿ 3 ਦਿਨ ਦੀ ਰੱਖੀ ਗਈ ਹੈ, ਉਹਨਾਂ ਦੇ ਸੱਦੇ ਤੇ ਅੱਜ 100% ਜਿਹੜਾ ਭਾਰਤ ਬੰਦ ਦਾ ਅਸੀਂ ਸਮਰਥਨ ਕਰਦੇ ਹਾਂ। ਸਾਡੀਆਂ ਜਿਹੜੀਆਂ ਬੱਸਾਂ ਉਹ 100% ਪਨਬੱਸਾਂ ਬੰਦ ਆ। ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਤੇ ਤਿੰਨ ਚਾਰ ਲੇਬਰ ਐਕਟ ਸੈਂਟਰ ਸਰਕਾਰ ਵੱਲੋਂ ਜਿਹੜੇ ਲੋਕਾਂ ਤੇ ਲਾਗੂ ਕੀਤੇ ਜਾਂਦੇ, ਇੱਕ ਤਾਂ ਉਹਦੇ ਵਿਰੋਧ ਵਿੱਚ ਹੈ, ਮਜ਼ਦੂਰਾਂ ਤੇ ਜਿਹੜੇ ਐਕਟ ਬਣਦੇ ਆ ਤੇ ਉਹ ਜਿਹੜੇ ਐਕਟ ਵਾਪਸ ਲੈਵੇ ਸਰਕਾਰ। ਦੂਜਾ ਸਾਡੀਆਂ ਆਪਣੀਆਂ ਮੰਗਾਂ ਪਨਬੱਸ ਦੀਆਂ ਸਾਡੇ ਨਾਲ ਪਿਛਲੇ ਸਾਲ, ਅੱਜ 1 ਸਾਲ ਬੀਤ ਗਿਆ ਪੂਰਾ, 1 ਸਾਲ 10 ਦਿਨ ਬੀਤ ਗਏ। ਮੁੱਖ ਮੰਤਰੀ ਸਾਹਿਬ ਨੇ ਆਪ ਮੀਟਿੰਗ ਕਰਕੇ 1 ਜੁਲਾਈ 2024 ਦੇ ਵਿੱਚ ਜਲੰਧਰ ਦੇ ਵਿੱਚ ਸਾਨੂੰ ਕਿਹਾ ਸੀ ਕਿ ਤੁਹਾਡੇ ਤੇ ਅਸੀਂ ਵੱਖਰੀ ਪਾਲਿਸੀ ਬਣਾ ਕੇ ਜਿਹੜੀ ਕਿ ਲਾਗੂ ਕੀਤੀ ਜਾਊਗੀ। ਲੇਕਿਨ ਅੱਜ 1 ਸਾਲ ਬਾਵਜੂਦ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਜਿਹੜੇ ਸਾਡੇ ਹੱਥ ਹੈ ਉਹ ਖਾਲੀ ਦੇ ਖਾਲੀ ਹੈ। ਸਾਡੇ ਰੋਡਵੇਜ਼ ਦੇ ਵਿੱਚ ਕਮ ਸੇ ਕਮ ਵੀ 8 ਤੋਂ 9000 ਬੰਦਾ ਜਿਹੜਾ ਕੰਮ ਕਰਦਾ ਰੋਡਵੇਜ਼ PRTC ਦੇ ਵਿੱਚ, ਸਾਰੇ ਦੇ ਸਾਰੇ ਕੱਚੇ ਮੁਲਾਜ਼ਮ ਹੈ, 100% ਕੰਮ ਕਰਦੇ ਆ। ਉਹਦੇ ਬਾਅਦ ਸਾਤੋਂ ਵੀ ਥੱਲੇ ਇੱਕ ਜਿਹੜਾ ਧਰਨਾ ਹੈ ਉਹ ਅਸੀਂ ਉੱਥੋਂ ਚੱਕ ਕੇ ਇੱਥੇ ਪੋਸਟਪੋਨ ਕਰ ਲਿਆ, ਕਿਉਂਕਿ ਅਸੀਂ ਪੂਰਾ ਬੰਦ ਦਾ ਸੱਦਾ ਦਿੱਤਾ। ਜੇ ਲੋਕਾਂ ਦੀ ਤਾਕਤ ਹੈ, ਏਕਾ ਹੈ, ਤਾਂ ਦੇਖੋ ਅੱਜ ਅੱਡੇ ਦੇ ਅੰਦਰ ਇੱਕ ਵੀ ਬੱਸ ਨਹੀਂ ਵੜਦੀ। ਉੱਦਾਂ ਤੁਸੀਂ ਇਕੱਲਾ ਬੰਦਾ ਕੋਈ ਬੱਸ ਰੋਕ ਕੇ ਦੱਸ, ਰੋਕ ਲੂ ਕੋਈ? ਨਹੀਂ ਰੋਕ ਸਕਦਾ। ਅੱਜ ਜੇ ਤੁਹਾਡਾ ਏਕਾ ਹੈ, GM ਸਾਹਿਬ ਵੀ 7 ਵਜੇ ਆ ਗਏ ਵੇ ਆ, ਸਾਰੀ ਪੁਲਿਸ ਤੁਹਾਡੇ ਆਲੇ ਦੁਆਲੇ ਘੁੰਮਣੀ ਹੈ। ਜੇ ਏਕਾ ਤਦ ਆ, ਜੇ ਕਿਸਾਨਾਂ ਨੇ ਆਪਣੇ ਤਿੰਨ ਕਾਲੇ ਕਾਨੂੰਨ ਰੱਦ ਕਰਾਏ, ਏਕੇ ਨਾਲ ਕਰਾਏ ਆ। ਜੇ ਮੋਦੀ ਝੁਕਿਆ, ਏਕੇ ਨਾਲ ਝੁਕਿਆ ਹੈ, ਨਾ ਕਿ ਐਦਾਂ ਹੁੱਲੜਬਾਜ਼ੀ ਨਾਲ। ਜਿਹੜਾ
ਮੈਂ ਮਹਾਂਸਿੰਘ ਰੌੜੀ, ਪ੍ਰਧਾਨ CITU Punjab. ਅੱਜ ਅਸੀਂ ਦੇਸ਼ ਵਿਆਪੀ ਹੜਤਾਲ ਦੇ ਜਿਹੜਾ ਦੇਸ਼ ਦੀਆਂ 9-10 ਟ੍ਰੇਡ ਯੂਨੀਅਨ ਵੱਲੋਂ, ਫੈਡਰੇਸ਼ਨਾਂ ਵੱਲੋਂ, ਜਨਤਕ ਜਥੇਬੰਦੀਆਂ ਵੱਲੋਂ ਸੱਦਾ ਦਿੱਤਾ ਹੈ, ਉਹਦੇ ਲਈ ਅਸੀਂ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਹੜਤਾਲ ਕਰਕੇ ਮੁਕੰਮਲ ਤੇ ਇੱਥੇ ਬੱਸ ਸਟੈਂਡ ਤੇ ਰੋਸ ਮੁਜ਼ਾਹਰਾ ਕਰ ਰਹੇ ਹਾਂ। ਅਸੀਂ ਸ਼ਹਿਰ ਦੇ ਵਿੱਚ ਵੀ ਮੁਜ਼ਾਹਰਾ ਕਰਾਂਗੇ। ਸਾਡੀ ਮੰਗ ਹੈ ਮੁੱਖ ਕਿ ਜੋ ਸਰਕਾਰ ਸਾਡੇ ਪਿਛਲੇ ਕਾਲੇ ਜਿਹੜੇ ਕਾਨੂੰਨ ਬਣਾਏ ਹੈ, ਉਹਨਾਂ ਨੂੰ ਖਤਮ ਕਰਕੇ ਚਾਰ ਕੋਡ ਬਣਾ ਰਹੀ ਹੈ। ਜੇ ਕੋਡ ਬਣਾਉਂਦੀ ਸਰਕਾਰ ਤਾਂ ਸਾਡੇ ਸਾਰੇ ਹੀ ਅਧਿਕਾਰ ਖੋਹੇ ਜਾਣਗੇ। ਸਾਡੀ ਪਹਿਲੀ ਮੰਗ ਹੈ ਫੌਰੀ ਤੌਰ ਤੇ ਇਹ ਕੋਡ ਜਿਹੜੇ ਆ ਇਹ ਵਾਪਸ ਲਏ ਜਾਣ। ਸਾਡੀ ਦੂਜੀ ਮੰਗ ਹੈ ਜਿਹੜਾ ਠੇਕੇਦਾਰੀ ਸਿਸਟਮ ਸਾਰਾ ਮੁਲਕ ਨੂੰ ਪਬਲਿਕ ਸੈਕਟਰ ਨੂੰ ਵੇਚਿਆ ਜਾ ਰਿਹਾ ਹੈ ਤੇ ਠੇਕੇਦਾਰੀ ਸਿਸਟਮ ਨੂੰ ਬੜ੍ਹਾਵਾ ਦਿੱਤਾ ਜਾ ਰਿਹਾ ਹੈ। ਸਾਡੀ ਇਹ ਮੰਗ ਹੈ ਠੇਕੇਦਾਰੀ ਸਿਸਟਮ ਖਤਮ ਕਰਕੇ ਜਿਹੜਾ ਪਬਲਿਕ ਸੈਕਟਰ ਹੈ ਉਹਨੂੰ ਜਿਹੜਾ ਉਭਾਰਿਆ ਜਾਵੇ ਤੇ ਭਰਤੀ ਜਿਹੜੀ ਹੈ ਰੈਗੂਲਰ ਕੀਤੀ ਜਾਵੇ। ਸਾਡੀ ਇਹ ਵੀ ਮੰਗ ਹੈ ਜਿਹੜੇ equal work equal ਦੂਜੇ ਦੀ ਦੂਜੇ ਹੈ ਉਹ ਸਾਡੀ ਲਾਗੂ ਕੀਤੀ ਜਾਵੇ। ਜਿਹੜਾ ਸਾਡਾ ਇਕੁਅਲ ਵਰਕ ਇਕੁਅਲ ਪੇ ਦੀ ਗੱਲ ਹੈ, ਮਿਨੀਮਮ ਵੇਜ ਲਾਗੂ ਕੀਤਾ ਜਾਵੇ। ਅਸੀਂ ਜਦੋਂ ਇਹ ਮੰਗਾਂ ਦੀ ਗੱਲ ਕਰਦੇ ਹਾਂ, ਉਹਦੇ ਨਾਲ ਜਿਹੜਾ ਮੁੱਖ ਖਤਰਾ ਸਾਨੂੰ ਉਹ ਇਹ ਹੈ, ਹਿੰਦੁਸਤਾਨ ਦੀ ਸਰਕਾਰ ਸਾਡੇ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ। ਜੇ ਸੰਵਿਧਾਨ ਦੇ ਨਾਲ ਛੇੜਖਾਨੀ ਹੁੰਦੀ ਹੈ ਤਾਂ ਸਾਡੇ ਸਾਰਾ ਹੀ ਜਿਹੜੇ ਹੱਕ ਹਕੂਕ ਮਿਲੇ ਹੈ ਉਹ ਸਾਰੇ ਖਤਮ ਹੋ ਜਾਂਦੇ ਹੈ। ਜੇ ਖਤਮ ਹੋ ਜਾਣਗੇ ਤੇ ਸਾਨੂੰ ਟ੍ਰੇਡ ਯੂਨੀਅਨ ਹੱਕ ਵੀ ਖਤਮ ਹੋ ਜਾਊ, ਸਾਡੀ ਲੜਾਈ ਦਾ ਖਤਮ ਹੋ ਜਾਊਗਾ ਹੱਕ ਜਿਹੜਾ ਹੈ। ਅਸੀਂ ਅੱਜ ਇਹ ਪ੍ਰਣ ਕਰਕੇ ਜਾਂਦੇ ਹਾਂ ਕਿ ਅਸੀਂ ਲੜਾਈ ਦਾ ਹੱਕ ਖੋਹਣ ਨਹੀਂ ਦੇਵਾਂਗੇ, ਟ੍ਰੇਡ ਯੂਨੀਅਨ ਹੱਕ ਖੋਹਣ ਨਹੀਂ ਦੇਵਾਂਗੇ ਤੇ ਹੜਤਾਲ ਦਾ ਹੱਕ ਹੜਤਾਲ ਕਰਕੇ ਹੀ ਲਵਾਂਗੇ। ਤੇ ਉਹਦੇ ਬਾਅਦ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿਹੜਾ ਭੂਮੀ ਗ੍ਰਹਿਣ ਦਾ ਜਿਹੜਾ ਨੀਤੀ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਹੈ, ਉਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਤੇ ਕਿਸਾਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਜਦੋਂ ਵੀ ਤੁਸੀਂ ਉਹਦੇ ਲਈ ਖਿਲਾਫ ਸੰਘਰਸ਼ ਕਰਨਗੇ, ਜਿਹੜੀ ਸਾਰੀਆਂ ਟ੍ਰੇਡ ਯੂਨੀਅਨ ਅਸੀਂ ਉਹਦੇ ਨਾਲ ਡਟ ਕੇ ਖੜੇ ਹੋਵਾਂਗੇ ਤੇ ਸੰਘਰਸ਼ ਕਰਾਂਗੇ। ਤੇ ਇਹ ਸੰਘਰਸ਼ ਟ੍ਰੇਡ ਯੂਨੀਅਨ ਸੈਂਟਰ ਦੀ ਜਿਹੜੀ ਮੀਟਿੰਗ ਕਰਕੇ ਜੋ ਵੀ ਅਗਲਾ ਪ੍ਰੋਗਰਾਮ ਉਲੀਕਣਗੇ, ਅਸੀਂ ਉਹਦੇ ਨਾਲ ਡਟ ਕੇ ਖੜਾਂਗੇ ਤੇ ਉਹਨੂੰ ਲਾਗੂ ਕਰਨ ਲਈ ਤੇ ਹੂਬਹੂ ਪੂਰੀ ਤਰ੍ਹਾਂ ਪੂਰੀ ਤਾਕਤ ਨਾਲ ਜਿਹੜਾ ਉਹ ਲਾਗੂ ਕਰਾਂਗੇ। ਅਸੀਂ ਆਹੀ ਬੇਨਤੀ ਕਰਦੇ ਹੋਏ ਤੁਹਾਡਾ ਧੰਨਵਾਦ ਕਰਦੇ ਹਾਂ।
ਹਾਂਜੀ, ਮੈਂ ਅਮਰਜੀਤ ਕੌਰ, ਆਸ਼ਾ ਵਰਕਰ ਯੂਨੀਅਨ ਦੀ ਲੀਡਰ ਅਮਰਜੀਤ ਕੌਰ ਨਵਾਂਸ਼ਹਿਰ ਤੋਂ। ਸਾਡੀਆਂ ਆਸ਼ਾ ਵਰਕਰ ਜਿਹੜੀਆਂ ਆ, ਇਹ 2008 ਤੋਂ ਭਰਤੀ ਹੋਈਆਂ ਹੈਗੀਆਂ ਆ। ਜਿਸ ਟਾਈਮ ਅਸੀਂ ਲੱਗੇ ਸੀ, ਸਾਡੇ ਜਿਹੜੇ ਕੰਮ ਸੀਗੇ ਸਿਰਫ ਤੇ ਸਿਰਫ 7 ਸੀਗੇ, ਤੇ ਜਿਹੜੇ ਹੁਣ ਸਰਕਾਰ ਨੇ ਜਿਹੜੇ ਸਾਡੇ ਕੰਮ ਹੈਗੇ ਆ, ਇਹ 100 ਦੇ ਕਰੀਬ ਕਰ ਦਿੱਤੇ ਹੈਗੇ ਆ। ਤੇ ਦਿਨ ਪਰ ਦਿਨ ਸਾਡਾ ਜਿਹੜਾ ਇਹ ਸ਼ੋਸ਼ਣ ਹੁੰਦਾ ਹੈਗਾ ਆ। ਆਨਲਾਈਨ ਕੰਮ ਜਿਹੜੇ ਸਾਡੇ ਕੋਲ ਕਰਵਾਏ ਜਾ ਰਹੇ ਆ ਤੇ ਜਿਹੜੇ ਕਿ ਅਸੀਂ ਆਫਲਾਈਨ ਕਰਨ ਨੂੰ ਸਹਿਮਤੀ ਪ੍ਰਗਟਾਉਂਦੇ ਆ, ਪਰ ਸਰਕਾਰਾਂ ਨੇ ਸਾਨੂੰ ਇੰਨਾ ਕੁ ਪਰੇਸ਼ਾਨ ਕੀਤਾ ਹੋਇਆ ਆ, ਘਰ ਘਰ ਜਾ ਕੇ ਕਹਿੰਦੇ OTP ਲਾਓ, ਆਭਾ ਆਈਡੀਆਂ ਬਣਾਓ ਤੇ ਸੀ ਬੈਕ ਬਣਾਓ। ਬਹੁਤ ਹਰਾਸਮੈਂਟ ਹੈਗੀ ਹੈ। ਤੇ ਜੇ ਸਾਨੂੰ ਪੁੱਛਿਆ ਜਾਏ ਤੇ ਜਿਹੜਾ ਸਾਡਾ ਭੱਤਾ ਹੈਗਾ ਸਿਰਫ ਤੇ ਸਿਰਫ 2500 ਹੈਗਾ ਆ। ਜੇਕਰ ਕੁੜੀਆਂ ਦਾ ਕੰਮ ਥੋੜਾ ਘੱਟ ਪਾਇਆ ਜਾਂਦਾ ਹੈਗਾ ਹੈ ਤੇ ਸਾਡਾ ਜਿਹੜਾ ਇਹ 2500 ਕੱਟ ਦੇਣ ਦੀ ਸਾਨੂੰ ਧਮਕੀ ਦਿੱਤੀ ਜਾਂਦੀ ਹੈ। ਤੇ ਜਿਹੜਾ ਸਾਡੀਆਂ ਆਸ਼ਾ ਵਰਕਰ ਹੈਗੀਆਂ ਆ, ਬਹੁਤ ਧੱਕੇ ਦਾ ਸ਼ਿਕਾਰ ਹੋ ਰਹੀਆਂ ਆ। ਇੱਥੇ ਤੱਕ ਕਿ ਲੋਕ ਸਾਨੂੰ OTP ਵੀ ਨਹੀਂ ਦਿੰਦੇ ਹੈਗੇ ਤੇ ਸਾਨੂੰ ਪਰੇਸ਼ਾਨ ਹੋਣਾ ਪੈਂਦਾ ਆ। ਤੇ ਹਸਪੀਟਲਾਂ ਦੇ ਵਿੱਚ ਸਵੇਰ ਤੋਂ ਸ਼ਾਮ ਤੱਕ ਅਸੀਂ ਧੱਕੇ ਖਾਂਦੀਆਂ ਹੈਗੀਆਂ ਤੇ ਅਸੀਂ ਬਹੁਤ ਪਰੇਸ਼ਾਨ ਹੁੰਦੀਆਂ ਹੈਗੀਆਂ। ਅਸੀਂ ਸਰਕਾਰ ਅੱਗੇ ਰਿਕੁਐਸਟ ਕਰਦੇ ਹਾਂ ਕਿ ਸਾਡਾ ਜਿਹੜਾ ਭੱਤਾ ਜਿਹੜਾ ਇਹ ਦੁੱਗਣਾ ਕੀਤਾ ਜਾਵੇ ਤੇ ਮਿਨੀਮਮ ਵੇਜ ਜਿਹੜੀ ਸਾਡੀ ਲਾਗੂ ਕੀਤੀ ਜਾਵੇ।
ਤੁਹਾਡਾ ਕਹਿਣਾ ਇਹ ਹੈ ਕਿ ਤੁਹਾਨੂੰ
ਹੁਣ ਜੇ ਅਸੀਂ ਤੁਹਾਨੂੰ ਕੰਮ ਦੱਸੀਏ, ਹੁਣ ਸਾਨੂੰ ਇੱਕ ਹੋਰ ਨਵਾਂ ਹੀ ਕੰਮ ਦੇ ਦਿੱਤਾ ਹੈ ਕਿ ਬਜ਼ੁਰਗਾਂ ਦੀ ਟੇਕ ਕੇਅਰ ਦਾ। ਉਹ ਦੇਖੋ ਜੀ, ਉਹ ਕਹਿੰਦੇ ਕਿ ਤੁਸੀਂ ਉਹਨਾਂ ਦੇ ਡਾਈਪਰ ਦੇਖਣਾ ਆ, ਉਹਨਾਂ ਨੂੰ ਡਾਈਪਰ ਲਾਉਣਾ ਦੱਸਣਾ ਉਹਨਾਂ ਦੀ ਫੈਮਿਲੀ ਨੂੰ ਔਰ ਬ੍ਰਸ਼ ਕਰਾਉਣਾ। ਦੱਸੋ ਜੀ, ਇਹ ਫੈਮਿਲੀ ਮੈਂਬਰ ਜਿਹੜੇ ਆਪਣੇ ਬਜ਼ੁਰਗਾਂ ਦੀ ਕੇਅਰ ਨਹੀਂ ਕਰਦੇ ਕਿ ਸਾਨੂੰ ਕੇਅਰ ਜ਼ਿਆਦਾ ਕਰਨੀ ਆਉਂਦੀ, ਸਾਡੇ ਬਜ਼ੁਰਗਾਂ ਦੀ ਕੇਅਰ ਕੌਣ ਕਰੇ?
ਕਿੰਨੀ ਏਜ ਦੱਸੀ ਹੈ ਵੀ ਕਿੰਨੀ ਏਜ ਤੋਂ ਉੱਪਰਲੇ ਜਿਹੜੇ ਬਜ਼ੁਰਗ ਹੈ?
60 ਪਲੱਸ।
60 ਪਲੱਸ ਤੋਂ ਉੱਪਰ ਉਹਨਾਂ ਦੇ ਡਾਈਪਰ ਤੱਕ ਬਦਲਣ ਦੀ ਤੁਹਾਡੀ
ਹਾਂਜੀ, ਹਾਂਜੀ। ਤੇ ਦੱਸੋ ਇਹ ਕਿੱਥੇ ਲਿਖਿਆ ਹੈ, ਕਿਹੜੀ ਸਰਕਾਰ ਵਾ ਜਿਹੜਾ ਇਦਾਂ ਦਾ ਕੰਮ ਦੇ ਰਹੀ ਹੈ? ਜੇ ਸਾਨੂੰ ਕੰਮ ਦੇ ਰਹੇ ਆ ਤੇ ਸਾਨੂੰ ਇਹਦੇ ਨਾਲ ਕੋਈ ਮਤਲਬ ਚੰਗੀ ਸੈਲਰੀ ਵੀ ਦੇਣ। ਕੰਮ ਕਰਾਂਗੇ, ਕੰਮ ਕਰਨ ਲਈ ਅਸੀਂ ਮਨਾ ਨਹੀਂ ਕਰਦੇ ਹੈਗੇ, ਚੰਗੀ ਸੈਲਰੀ ਦੇਣ ਸਾਨੂੰ।
ਇਹਦੇ ਬਾਰੇ ਤੁਹਾਨੂੰ ਕੋਈ ਉਹਨਾਂ ਨੇ ਲਿਖਤੀ ਦਿੱਤਾ ਜਾਂ ਮੂੰਹ ਜ਼ਬਾਨੀ ਹੈ?
ਜੀ, ਟ੍ਰੇਨਿੰਗਾਂ ਹੋਈਆਂ।
ਟ੍ਰੇਨਿੰਗਾਂ ਹੋਈਆਂ।
ਟ੍ਰੇਨਿੰਗਾਂ ਹੋਈਆਂ।
ਜੀ, ਤੇ ਤੁਹਾਡੀ ਹੁਣ ਮੰਗ ਕੀ ਹੈ?
ਸਾਡੀ ਮੰਗ ਇਹ ਹੈ ਜੀ, ਸਾਨੂੰ ਮਿਨੀਮਮ ਵੇਜ ਜਿਹੜੀ ਹੈ ਲਾਗੂ ਕਰਨ।
ਜੇ ਤੁਹਾਡੀ ਇਹ ਲਾਗੂ ਕਰ ਦਿੰਦੇ ਸਕੇਲ ਜਿਹੜਾ ਤੁਸੀਂ ਕਹਿੰਦੇ ਆ, ਫਿਰ ਤੁਸੀਂ ਇਹ ਜਿਹੜਾ ਇਹ ਵਾਲਾ ਕੰਮ ਹੈ ਡਾਇਪਰਾਂ ਵਾਲਾ?
ਡਾਈਪਰ ਵਾਲਾ ਨਹੀਂ, ਅਸੀਂ ਇਹਦਾ ਬਾਈਕਾਟ ਇਹ ਨਹੀਂ ਅਸੀਂ ਕਰਦੇ ਹੈਗੇ। ਅਸੀਂ ਇਦਾਂ ਕੇਅਰ ਕਰਾਂਗੇ, ਫੈਮਿਲੀ ਨੂੰ ਦੱਸਾਂਗੇ ਉਹਨਾਂ ਦੀ ਕੇਅਰ ਕਰਨੀ ਕਿ ਅਸੀਂ ਆਪ ਨਹੀਂ ਕਰਾਂਗੇ।
ਇਹਦਾ ਮਤਲਬ ਤਾਂ ਇਹ ਹੋ ਗਿਆ ਨਾ ਵੀ ਉਹ ਫੈਮਿਲੀ ਦੇ ਜਿਹੜੇ ਉਹਨਾਂ ਦੇ ਆਪਣੇ ਬੱਚੇ ਆ, ਉਹ ਉਹਨਾਂ ਦੀ ਕੇਅਰ ਨਹੀਂ ਕਰ ਸਕਦੇ।
ਨਹੀਂ ਜੀ, ਉਹ ਤਾਂ ਫਿਰ ਇਹਨਾਂ ਨੂੰ ਜਿੱਦਾਂ ਹੁਣ ਕੋਈ ਹਸਪੀਟਲ ਆ ਜਾਂ ਕੋਈ ਸੰਸਥਾ ਬਣਾਉਣ, ਉੱਥੇ ਉਹਨਾਂ ਦੀ ਕੇਅਰ ਹੋਵੇ। ਹਾਂਜੀ।
ਖਤਰਨਾਕ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਜ਼ਿਲ੍ਹਾ ਸੈਕਟਰੀ ਤੇ ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਦਲਜੀਤ ਕੌਰ ਜੀ, ਮੈਂ ਲਖਵਿੰਦਰ ਕੌਰ। ਮੈਂ ਇਹ ਦੱਸਣਾ ਚਾਹੁੰਦੀ ਕਿ ਅੱਜ ਅਸੀਂ ਆਂਗਣਵਾੜੀ ਮੁਲਾਜ਼ਮ ਸੀਟੀਯੂ ਵੱਲੋਂ ਪੂਰੇ ਆਲ ਇੰਡੀਆ ਦੇ ਵਿੱਚ ਅਸੀਂ ਆਂਗਣਵਾੜੀ ਸੈਂਟਰ ਬੰਦ ਕਰਕੇ ਸਰਕਾਰ ਦੇ ਇਸ ਜੋ ਰਵੱਈਆ ਹੈ ਉਹਦੇ ਖਿਲਾਫ ਅਸੀਂ ਅੱਜ ਸਟ੍ਰਾਈਕ ਤੇ ਹਾਂ। ਤੇ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਇਹ ਹਨ ਕਿ ਸਾਨੂੰ ਜਿਹੜੇ ਮੋਬਾਈਲ ਹੈ ਪੰਜਾਬ ਦੇ ਵਿੱਚ ਪ੍ਰੋਵਾਈਡ ਕੀਤੇ ਜਾਣ ਤੇ ਸੈਂਟਰ ਗਵਰਨਮੈਂਟ ਦਾ ਦੋ ਵਾਰੀ ਬਜਟ ਆ ਗਿਆ, ਪਰ ਸਾਨੂੰ ਮੋਬਾਈਲ ਹਜੇ ਤੱਕ ਨਹੀਂ ਦਿੱਤੇ ਗਏ।
ਉਹਦੇ ਵਿਰੋਧ ਦੇ ਵਿੱਚ ਸਾਨੂੰ ਡਿਪਾਰਟਮੈਂਟ ਵੱਲੋਂ ਕਾਫੀ ਕੁੜੀਆਂ ਨੂੰ ਚਿੱਠੀਆਂ ਕੱਢੀਆਂ ਜਾ ਰਹੀਆਂ ਹਨ। ਜਦੋਂ ਚਿੱਠੀਆਂ ਦੇ ਜਵਾਬ ਦਿੱਤੇ ਗਏ ਤਾਂ ਉਹਨਾਂ ਨੇ, ਅਸੀਂ ਕਿਹਾ ਕਿ ਸਾਡੇ ਕੋਲ ਮੋਬਾਈਲ ਹੈ ਨਹੀਂ, ਇੱਕ ਸਾਧਨ ਦਿਓ ਜਿਹਦੇ ਨਾਲ ਅਸੀਂ ਕੰਮ ਕਰ ਸਕੀਏ ਆਨਲਾਈਨ ਦਾ। 2018 ਤੋਂ ਅਸੀਂ ਇਹ ਫ੍ਰੀ ਦੇ ਵਿੱਚ ਕੰਮ ਕਰ ਰਹੇ ਹਾਂ। 166 ਰੁਪਏ ਦਾ ਤੁਸੀਂ ਪੈਕ ਦੇ ਰਹੇ ਆ 2 ਸਾਲਾਂ ਤੋਂ ਪਿਛਲੇ ਤੋਂ। 166 ਦੇ ਵਿੱਚ ਕੋਈ ਵੀ ਇੱਕ ਜਿਹੜੀ ਕੰਪਨੀ ਹੈ, ਉਹ ਸਾਨੂੰ ਰੀਚਾਰਜ ਨਹੀਂ ਦਿੰਦੀ ਤੇ ਅਸੀਂ ਇਹ ਆਨਲਾਈਨ ਦਾ ਕੰਮ ਕਿਵੇਂ ਕਰੀਏ? ਇਸ ਕਰਕੇ ਜਲਦੀ ਤੋਂ ਜਲਦੀ ਸਾਨੂੰ ਮੋਬਾਈਲ ਦਿੱਤੇ ਜਾਣ। ਪਰ ਸਰਕਾਰ ਸਾਡੀ ਕੋਈ ਵੀ ਗੱਲ ਸੁਣਨੇ ਨੂੰ ਤਿਆਰ ਨਹੀਂ ਹੈ। ਉਹ ਸਾਡੇ ਤੇ ਪ੍ਰੈਸ਼ਰ ਪਾ ਰਹੀ ਹੈ ਕਿ ਆਧਾਰ ਕਾਰਡ ਨਾਲ ਲਿੰਕ ਕਰਕੇ KYC ਕੀਤਾ ਜਾਵੇ ਲਾਭਪਾਤਰੀ ਬੱਚਿਆਂ ਦਾ ਤੇ ਉਹਨਾਂ ਨੂੰ OTP ਆਊਗੀ ਤੇ ਉਹ ਤੋਂ ਬਾਅਦ ਤੁਸੀਂ ਫੇਸ, ਜਦੋਂ THR ਲੈਣ ਆਣਗੇ, 600 ਜਾਂ 300 400 ਗ੍ਰਾਮ ਦਲੀਆ ਲੈਣ ਆਣਗੇ ਤਾਂ ਉਹਨਾਂ ਦੀ ਫੇਸ ID ਕੀਤੀ ਜਾਵੇ। ਅਸੀਂ ਅੱਜ DPO ਸਾਹਿਬ ਨੂੰ ਤੇ DC ਸਾਹਿਬ ਨੂੰ ਵੀ ਮੰਗ ਪੱਤਰ ਦੇਣੇ ਹਨ ਕਿ ਸਾਡੇ ਜਿਹੜਿਆਂ ਭੈਣਾਂ ਨੂੰ ਤੁਸੀਂ ਵੀ ਲੈਟਰ ਕੱਢੇ ਹਨ ਕਿ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਊਗਾ, ਜਿਹਦੇ ਜ਼ਿੰਮੇਵਾਰ ਤਾਂ ਸਰਕਾਰ ਹੈ। ਸਰਕਾਰ ਮੋਬਾਈਲ ਨਹੀਂ ਦੇ ਰਹੀ ਤੇ ਭੈਣਾਂ ਸਾਡੀਆਂ ਕੰਮ ਕਰਨ ਦੇ ਵਿੱਚ ਫ੍ਰੀ, 2018 ਤੋਂ ਫ੍ਰੀ ਦੇ ਵਿੱਚ ਕੰਮ ਕਰ ਰਹੀਆਂ ਹਨ ਤੇ ਸਾਧਨ ਨਾ ਹੋਣ ਕਰਕੇ ਜਿਹੜਾ ਸਾਡੇ ਤੇ ਤਾਂ ਕੋਈ ਜ਼ਿੰਮੇਵਾਰੀ ਬਣਦੀ ਵੀ ਨਹੀਂ ਹੈ। ਤੇ ਉਹ ਜਿਹੜੇ ਤਾੜਨਾ ਪੱਤਰ ਆ, ਉਹ ਵਾਪਸ ਲਏ ਜਾਣ ਤੇ ਸਾਡੇ ਜਿਹੜੀ ਮੰਗ ਹੈ ਤੇ ਸਾਨੂੰ ਜਲਦੀ ਤੋਂ ਜਲਦੀ ਫੋਨ ਦਿੱਤੇ ਜਾਣ ਤਾਂ ਜੋ ਅਸੀਂ ਆਪਣਾ ਕੰਮ ਸ਼ੁਰੂ ਕਰ ਸਕੀਏ। ਧੰਨਵਾਦ ਜੀ।
ਜਿਹੜੀ ਅੱਜ ਦੀ ਰੈਲੀ ਕਰ ਰਹੇ ਦੇਸ਼ ਵਿਆਪੀ, ਉਹਦਾ ਕੀ ਖਾਸ?
ਸਰ, ਮੈਂ ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਯੂਨੀਅਨ ਦੀ ਸੂਬਾ ਜਨਰਲ ਸਕੱਤਰ ਸ਼ਕੁੰਤਲਾ ਸਰੋਆ। ਜਿਹੜੀ ਅੱਜ 9 ਜੁਲਾਈ ਦੀ ਸਟ੍ਰਾਈਕ ਵਿਸ਼ਵ ਵਿਆਪੀ ਹੋ ਰਹੀ ਆ, ਇਹ ਜਿਹੜੀਆਂ ਸਰਕਾਰਾਂ ਦੀਆਂ ਮਜ਼ਦੂਰਾਂ ਪ੍ਰਤੀ, ਇਹ ਜਿਵੇਂ ਆਸ਼ਾ ਵਰਕਰ ਹੋ ਗਈ ਆ, ਮੁਲਾਜ਼ਮ ਹੋ ਗਏ, ਇਹਨਾਂ ਪ੍ਰਤੀ ਜਿਹੜੀਆਂ ਇਹਨਾਂ ਦੀਆਂ ਮਾੜੀਆਂ ਨੀਤੀਆਂ ਆ, ਉਹਨਾਂ ਦੇ ਸਬੰਧ ਵਿੱਚ ਜਿਹੜੀ ਅੱਜ 9 ਤਰੀਕ ਦੀ ਅਸੀਂ ਹੜਤਾਲ ਕਰ ਰਹੇ ਆ। ਤੇ ਜਿਵੇਂ ਸਾਡੀਆਂ ਆਸ਼ਾ ਵਰਕਰ ਲਾ ਲਓ, ਮਿਡ ਡੇ ਮੀਲ ਵਰਕਰ ਲਾ ਲਓ, ਆਂਗਨਵਾੜੀ ਵਰਕਰ ਲਾ ਲਓ, ਤੇ ਇਹਨਾਂ ਨੂੰ ਯਾਨੀ ਕਿ ਜਿਹੜਾ ਸਰਕਾਰ ਮਿਹਨਤਾਨਾ ਦਿੰਦੀ ਆ, ਉਹ ਘਰ ਦੇ ਗੁਜ਼ਾਰੇ ਜੋਗਾ ਨਹੀਂ ਹੈਗਾ। ਇੱਕ ਮਜਬੂਰ ਹੋ ਕੇ ਵਰਕਰ ਜਿਹੜੇ ਆ ਰੋਡਾਂ ਤੇ ਨਿਕਲਦੇ ਆ, ਜਦੋਂ ਉਹਨਾਂ ਨੂੰ ਆਪਣੇ ਢਿੱਡ ਭਰਨ ਜੋਗਾ ਮਿਹਨਤ ਦੇ ਬਦਲੇ ਮਿਹਨਤਾਨਾ ਨਹੀਂ ਦਿੱਤਾ ਜਾਂਦਾ। ਇਸ ਕਰਕੇ ਜਿਹੜੀ ਅੱਜ ਦੀ ਮੇਨ ਹੜਤਾਲ ਆ, ਸਰਕਾਰਾਂ ਦੇ ਖਿਲਾਫ ਵਰਕਰਾਂ ਦਾ ਸ਼ੋਸ਼ਣ ਤੇ ਇੱਕ ਇਹਨਾਂ ਨੇ ਜਿਹੜਾ ਨਵਾਂ ਹੀ ਰਾਜ ਪੈਦਾ ਕਰਤਾ, ਪੁਲਿਸ ਵਾਲਾ ਰਾਜ ਜਿਹੜਾ ਇਹਨਾਂ ਨੇ ਉਹਨਾਂ ਨੂੰ ਇੱਕ ਤਰ੍ਹਾਂ ਦਾ ਗੁੰਡਾ ਰਾਜ ਕਰਨ ਲਈ ਦੇਤਾ। ਜਿਵੇਂ ਥੋੜਾ ਟਾਈਮ ਪਹਿਲਾਂ ਬਠਿੰਡੇ ਦੇ ਵਿੱਚ ਨਰਿੰਦਰਜੀਤ ਮੁੰਡਾ ਜਿਹੜਾ ਆਈਲੈਟਸ ਸੈਂਟਰ ਦੇ ਵਿੱਚ ਇੱਕ ਟੀਚਰ ਸੀ, ਉਹਨੂੰ ਚੱਕ ਕੇ ਉਹਦੇ ਨਾਲ ਇੰਨੇ ਤਸ਼ੱਦਦ ਕੀਤੇ ਵੀ ਜਿਹੜੀ ਅਸੀਂ ਗੱਲ ਕਰ ਹੀ ਨਹੀਂ ਸਕਦੇ। ਐਸੇ ਜਿਹੇ ਗੁੰਡੇ ਰਾਜ ਦੇ ਵਿੱਚ ਉਸ ਨੂੰ ਇੰਨੀ ਜਗ੍ਹਾ ਤੇ ਉਹਦੇ ਕਰੰਟ ਲਾਇਆ ਕਿ ਉਹਨੂੰ ਵਿਚਾਰੇ ਦੀ ਉਹਦੀ ਮੌਤ ਹੋ ਗਈ ਉਹਦੇ ਨਾਲ। ਬਾਅਦ 'ਚ ਇਹ ਪੁਲਿਸ ਪ੍ਰਸ਼ਾਸਨ ਜਿਹੜਾ ਉਸ ਕੇਸ ਨੂੰ ਐਕਸੀਡੈਂਟ ਦਾ ਕੇਸ ਬਣਾਉਣ ਲਈ ਉਹਦੇ ਘਰ ਵਾਲੇ ਨੂੰ ਮਜਬੂਰ ਕਰੀ ਗਏ ਕਿ ਤੂੰ ਕਹਿ ਕਿ ਸਾਡਾ ਐਕਸੀਡੈਂਟ ਹੋਇਆ। ਅਸੀਂ ਇਸ ਰਾਜ 'ਚ ਰਹਿੰਦੇ ਹਾਂ, ਉਸ ਕਰਕੇ ਸਾਨੂੰ ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਇਹ ਜਿਹੜੀ ਸਰਕਾਰ ਕੰਮ ਕਰਦੀ, ਇਹਨਾਂ ਨੂੰ ਤਾਂ ਹੀ ਅਸੀਂ ਨੱਥ ਪਾ ਸਕਦੇ ਜੇ ਅਸੀਂ ਇਕੱਠੇ ਹੋਵਾਂਗੇ। ਔਰ ਸਾਡੀ ਅੱਜ ਇਸ ਹੜਤਾਲ ਦੇ ਵਿੱਚ ਮੇਨ ਮੰਗ ਇਹ ਆ ਕਿ ਜਿਹੜੀਆਂ ਆਸ਼ਾ ਵਰਕਰ ਤੇ ਮਿਡ ਡੇ ਮੀਲ ਤੇ ਆਂਗਨਵਾੜੀ ਵਰਕਰ, ਇਹਨਾਂ ਦੇ ਉੱਤੇ ਘੱਟੋ ਘੱਟ ਉਜਰਤ ਦਾ ਕਾਨੂੰਨ ਸਰਕਾਰ ਲਾਗੂ ਕਰੇ, ਤਾਂ ਜੋ ਇਹ ਵੀ ਆਪਣੇ ਘਰ ਦੇ ਵਿੱਚ ਦੋ ਡੰਗ ਦੀ ਰੋਟੀ ਜਿਹੜੀ ਸੁਖਾਲੀ ਖਾ ਸਕਣ। ਜੈ।
ਪਹਿਲਾਂ ਆਪਣਾ ਪਰਿਚੈ ਦੇ ਦੇਵਾਂ ਕਿ ਮੈਂ Indian Federation of Trade Union ਦਾ ਜ਼ਿਲ੍ਹੇ ਦਾ ਪ੍ਰਧਾਨ ਗੁਰਦਿਆਲ ਰੱਕੜ। ਅੱਜ ਦੀ ਜਿਹੜੀ ਹੜਤਾਲ ਹੈ, ਉਹ ਕੇਂਦਰ ਦੀਆਂ ਮਜ਼ਦੂਰ ਵਿਰੋਧੀ ਨੀਤੀਆਂ ਦੇ ਖਿਲਾਫ ਪੂਰੇ ਦੇਸ਼ ਵਿਆਪੀ ਜੋ 10 ਟ੍ਰੇਡ ਯੂਨੀਅਨਾਂ ਹਿੰਦੁਸਤਾਨ ਲੈਵਲ ਦੀਆਂ ਹੈਗੀਆਂ, ਉਹਨਾਂ ਨੇ ਜਿਹੜੀ ਕਾਲ ਦਿੱਤੀ ਹੋਈ ਆ। ਅਸੀਂ Indian Federation of Trade Union same ਉਸੇ ਦਿਨ ਤੇ ਉਸੇ ਸਮਰਥਨ ਦੇ ਵਿੱਚ ਅੱਜ ਜਿਹੜੀ ਆਪਣੀ ਕਾਲ ਦਿੱਤੀ ਆ, ਕਿਉਂਕਿ ਕੇਂਦਰ ਦੀ ਸਰਕਾਰ ਨੇ ਲੋਕਡਾਊਨ ਦੌਰਾਨ ਜਿੱਥੇ ਕਿਸਾਨ ਵਿਰੋਧੀ ਤਿੰਨ ਕਾਨੂੰਨ ਬਣਾਏ, ਚੌਥਾ ਕਾਨੂੰਨ ਜਿਹੜਾ ਬਿਜਲੀ ਬਿੱਲ 2020 ਬਣਾਇਆ, ਉਹਦੇ ਵਿੱਚ ਕਿਸਾਨ ਜਦੋਂ ਸੰਘਰਸ਼ ਕੀਤਾ, ਲੋਕ ਦਿੱਲੀ ਦੇ ਬਰੂਹਾਂ ਤੇ ਗਏ, ਲੰਮਾ ਸਮਾਂ ਸੰਘਰਸ਼ ਲੜਨ ਤੋਂ ਬਾਅਦ ਤਿੰਨ ਕਾਨੂੰਨ ਉਹਨਾਂ ਵਾਪਸ ਲਏ। ਉਸੇ ਦੌਰਾਨ ਜਿਹੜੇ ਚਾਰ ਲੇਬਰ ਕੋਡ ਹੈ, ਜਿੱਥੇ 44 ਜਿਹੜੇ ਲੇਬਰ ਕਾਨੂੰਨ ਸੀਗੇ ਕਿਰਤੀਆਂ ਦੇ ਹੱਕ ਦੇ ਵਿੱਚ, ਜਿਹੜੇ ਕਿਰਤੀਆਂ ਕੇ ਭੁਗਤਦੇ ਸੀਗੇ, ਉਹਨਾਂ ਨੂੰ ਖਤਮ ਕਰਕੇ ਜਿਹੜਾ ਕੇਂਦਰ ਸਰਕਾਰ ਨੇ ਚਾਰ ਕੋਡਾਂ ਵਿੱਚ ਤਬਦੀਲ ਕੀਤਾ। ਉਸ ਜਿਹੜੇ ਚਾਰ ਕੋਡ ਨੇ, ਉਹਨਾਂ 'ਚ ਜਿਹੜਾ ਸਭ ਤੋਂ ਵੱਡਾ ਹਮਲਾ ਜਿਹੜਾ ਉਹਨੇ ਕੀਤਾ ਵੀ ਜਥੇਬੰਦੀ ਬਣਾਉਣ ਦੇ ਉੱਤੇ ਹਮਲਾ, ਤੇ ਜਥੇਬੰਦੀ ਨਹੀਂ ਬਣਾ ਸਕਦੇ। ਦੂਸਰਾ ਹੈਗਾ ਆ ਵੀ ਜਿਹੜਾ ਤੁਸੀਂ ਹੜਤਾਲ ਨਹੀਂ ਕਰ ਸਕਦੇ। ਤੀਸਰਾ ਹੈਗਾ ਆ ਵੀ ਤੁਸੀਂ ਜਿਹੜਾ ਇੰਸਪੈਕਟਰ ਰਾਜ ਹੈ, ਉਹਨੂੰ ਖਤਮ ਕੀਤਾ ਜਾ ਰਿਹਾ। ਜਿੱਥੇ ਫੈਕਟਰੀ ਦੇ ਵਿੱਚ ਪਹਿਲੇ ਇੰਸਪੈਕਟਰ ਰਾਜ ਸੀਗਾ, ਜੇ ਕਿਤੇ ਕਿਰਤੀ ਨੂੰ ਕੋਈ ਪ੍ਰੋਬਲਮ ਆਉਂਦੀ ਸੀ ਤਾਂ ਇੰਸਪੈਕਟਰ ਦੇ ਕੋਲ ਜਾ ਕੇ ਆਪਣੇ ਮਸਲੇ ਦੱਸਦਾ ਸੀ, ਤਾਂ ਇੰਸਪੈਕਟਰ ਦੀ ਡਿਊਟੀ ਬਣਦੀ ਸੀ ਫੈਕਟਰੀ ਵਿੱਚ ਜਾ ਕੇ ਮਜ਼ਦੂਰਾਂ ਦੇ ਮਸਲੇ ਸੁਣੇ ਤੇ ਉਹਨਾਂ ਨੂੰ ਸੁਲਝਾਵੇ। ਉੱਥੋਂ ਜਿਹੜਾ ਇੰਸਪੈਕਟਰੀ ਰਾਜ ਖਤਮ ਕਰ ਦਿੱਤਾ ਗਿਆ। ਸੋ ਇਸ ਕਰਕੇ ਕੇਂਦਰ ਸਰਕਾਰ ਨੇ ਜਿਹੜੇ ਜਿੱਥੇ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਔਰ ਮੁਲਾਜ਼ਮ ਵਿਰੋਧੀ ਜਿਹੜੇ ਕਾਨੂੰਨ ਆ, ਕਿਉਂਕਿ ਨਿੱਜੀਕਰਨ, ਉਦਾਰੀਕਰਨ, ਵਿਸ਼ਵੀਕਰਨ ਦੀਆਂ ਨੀਤੀਆਂ ਤਹਿਤ ਜਿੰਨੇ ਵੀ ਸਰਕਾਰੀ ਅਦਾਰੇ ਆ, ਉਹਨਾਂ ਨੂੰ ਖਤਮ ਕਰਕੇ ਪ੍ਰਾਈਵੇਟ ਕੀਤਾ ਜਾ ਰਿਹਾ। ਕਿਉਂਕਿ ਜਿਹੜੇ ਲੋਕ ਪੜ੍ਹ ਲਿਖ ਕੇ ਜਿਨ੍ਹਾਂ ਨੇ ਜਿੱਥੇ ਜੌਬ ਮਿਲਣੀ ਹੁੰਦੀ ਆ, ਤਿੰਨ ਅਦਾਰੇ ਹੁੰਦੇ ਆ। ਇੱਕ ਹੁੰਦਾ ਖੇਤੀ, ਜਿੱਥੇ ਲੋਕਾਂ ਨੂੰ ਕੰਮ ਮਿਲਦਾ ਆ, ਦੂਸਰਾ ਹੁੰਦਾ ਇੰਡਸਟਰੀ, ਜਿੱਥੇ ਲੋਕਾਂ ਨੂੰ ਰੁਜ਼ਗਾਰ ਮਿਲਦਾ, ਤੀਸਰਾ ਹੁੰਦਾ ਆ ਸਰਕਾਰੀ ਅਦਾਰੇ। ਸਰਕਾਰ ਨੇ ਜਿਹੜੇ ਇਹ ਸਰਕਾਰੀ ਅਦਾਰੇ ਖਤਮ ਕਰਕੇ ਬਹੁਤ ਵੱਡਾ ਮਜ਼ਦੂਰ ਜਮਾਤ ਨਾਲ ਧੋਖਾ ਕੀਤਾ ਆ, ਕਿਉਂਕਿ ਵੱਡੀਆਂ ਜਿਹੜੀਆਂ
ਟ੍ਰੇਡ ਯੂਨੀਅਨਾਂ ਨੇ ਸੱਦਾ ਦਿੱਤਾ ਸੀ, ਉਸ ਸੱਦੇ ਤੇ ਜਿਹੜਾ ਅੱਜ ਨਵਾਂਸ਼ਹਿਰ ਦੇ ਵਿੱਚ ਅਸੀਂ ਸਾਰੇ ਜਿੰਨੇ ਵੀ ਸਾਡੇ ਰੇਹੜੀ ਵਰਕਰ, ਭੱਠਾ ਵਰਕਰ ਯੂਨੀਅਨ ਤੇ ਹੋਰ ਵੀ ਜਿਹੜੀਆਂ ਸਾਡੀਆਂ ਆਟੋ ਵਰਕਰ ਯੂਨੀਅਨ, ਸਾਰੇ ਇੱਕ ਅੱਜ ਦਿਨ ਤੇ ਹੜਤਾਲ ਤੇ ਗਏ ਆ। ਹੜਤਾਲ ਕਰਕੇ ਜਿਹੜਾ ਅੱਜ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਚਾਰ ਲੇਬਰ ਕੋਡ ਜਿਹੜੇ ਰੱਦ ਕੀਤੇ ਜਾਣ, ਸਰਕਾਰੀ ਅਦਾਰਾ ਨਿੱਜੀਕਰਨ ਕਰਨ ਜਿਹੜਾ ਉਹ ਬੰਦ ਕੀਤਾ ਜਾਵੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।